ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਅੱਜ ਦੀਵਾਲੀ ਦੇ ਸ਼ੁਭ ਮੌਕੇ ਤੇ ਅਮਿਟੀ ਸੈਲਫ ਵੈਲਫੇਅਰ ਸੁਸਾਇਟੀ ਅਤੇ ਇਸ ਦੇ ਨਾਲ ਸਾਡੇ ਹੋਰ ਸੁਸਾਇਟੀਆਂ ਦੇ ਮੈਂਬਰ ਅਸ਼ੋਕ ਸਿੰਗਲਾ ਜੀ, ਗੁਰਪ੍ਰੀਤ ਸਿੰਘ ਜੀ ਤੇ ਓਮ ਪ੍ਰਕਾਸ਼ ਤੇ ਸ਼ਿਖਰ ਨਾਇਕ ਸਾਹਿਬ ਸਾਡੇ ਨਾਲ ਜੁੜ ਚੁੱਕੇ ਹਨ। ਜਿਸ ਤਰ੍ਹਾਂ ਅਸੀਂ ਤੁਹਾਨੂੰ ਦੱਸਿਆ ਹੈ ਕਿ ਜਿਹੜਾ ਅਮਿਟੀ ਸੈਲਫ ਵੈਲਫੇਅਰ ਸੁਸਾਇਟੀ ਰਜਿਸਟਰਡ ਮਲੇਰਕੋਟਲਾ, ਇਹ ਵੱਖ-ਵੱਖ ਮੌਕਿਆਂ ਤੇ, ਵੱਖ-ਵੱਖ ਤਿਉਹਾਰਾਂ ਦੇ ਮੌਕਿਆਂ ਤੇ ਜਾਂ ਕਿਸੇ ਬੱਚੇ ਜਾਂ ਖੁਦ ਆਪਣੇ ਜਨਮ ਦਿਨ ਨੂੰ ਜੋ ਇਹ ਸੈਲੀਬ੍ਰੇਟ ਕਰਦੇ ਹਨ, ਤਾਂ ਇਹ ਪੌਦੇ ਲਗਾ ਕੇ ਹੀ ਆਪਣਾ ਮੈਸੇਜ ਦਿੰਦੇ ਹਨ। ਤਾਂ ਇਸ ਤਿਉਹਾਰ ਦੇ ਮੌਕੇ ਤੇ ਤੁਹਾਡੀ ਗੱਲ ਅਸੀਂ ਕਰਾਉਂਦੇ ਹਾਂ ਇਸ ਸੁਸਾਇਟੀ ਦੇ ਜੋ ਪ੍ਰਧਾਨ ਡਾਕਟਰ ਸ਼ਫੀਕ ਥਿੰਦ ਸਾਹਿਬ ਨੇ, ਕਿ ਉਹ ਅੱਜ ਦੀਵਾਲੀ ਦੇ ਸ਼ੁਭ ਮੌਕੇ ਤੇ ਕੀ ਮੈਸੇਜ ਦੇਣਾ ਚਾਹੁੰਦੇ ਹਨ, ਇਹ ਦੱਸਣਗੇ ਡਾਕਟਰ ਸ਼ਫੀਕ ਥਿੰਦ ਸਾਹਿਬ।
ਆਦਾਬ, ਨਮਸਕਾਰ, ਸਤਿ ਸ੍ਰੀ ਅਕਾਲ, ਅਸਲਾਮ ਅਲੈਕੁਮ। ਅੱਜ ਦੀਵਾਲੀ ਦਾ ਸ਼ੁਭ ਦਿਹਾੜਾ ਹੈ ਤੇ ਇਸ ਸ਼ੁਭ ਦਿਹਾੜੇ ਦੇ ਉੱਪਰ ਅਸੀਂ ਸਾਰੇ ਵੱਖ-ਵੱਖ ਧਰਮਾਂ ਦੇ ਲੋਕ ਇਕੱਠੇ ਹੋਏ ਹਾਂ। ਅਸ਼ੋਕ ਸਿੰਗਲਾ ਜੀ ਨੇ ਸਾਡੇ ਨਾਲ, ਗੁਰਪ੍ਰੀਤ ਸਿੰਘ ਜੀ ਨੇ, ਅਸ਼ੋਕ ਨਈਅਰ ਸਾਹਿਬ ਨੇ ਸਾਡੇ ਨਾਲ ਤੇ ਹੋਰ ਵੀ ਸਾਡੇ ਸਾਥੀ, ਸੀਨੀਅਰ ਸਾਥੀ ਆਏ ਨੇ ਸਾਡੇ ਕੋਲੇ। ਤੇ ਅਸੀਂ ਇਹ ਸਾਰੇ ਇੱਕ ਸਾਰੇ ਸਮਾਜ ਨੂੰ, ਵਾਤਾਵਰਨ ਪ੍ਰੇਮੀ ਹਨ ਸਾਰੇ, ਉਹਨਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਇਸ ਕੋਈ ਵੀ ਤਿਉਹਾਰ ਮਨਾਓ, ਕੋਈ ਖੁਸ਼ੀ ਦਾ ਮੌਕਾ ਹੋਵੇ, ਤਾਂ ਇਹ ਜ਼ਰੂਰ ਯਾਦ ਰੱਖੋ ਕਿ ਇਨਸਾਨੀਅਤ ਦੇ ਭਲੇ ਦੇ ਲਈ, ਮਨੁੱਖਤਾ ਦੇ ਲਈ ਤੁਸੀਂ ਇੱਕ ਕੁਝ ਨਾ ਕੁਝ ਚੰਗਾ ਕਾਰਜ ਜ਼ਰੂਰ ਕਰੋ। ਜਿਵੇਂ ਕਿ ਅਸੀਂ ਇਸ ਮੌਕੇ ਦੇ ਉੱਪਰ ਕਲੀਨ ਦੀਵਾਲੀ ਤੇ ਗ੍ਰੀਨ ਦੀਵਾਲੀ ਦਾ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਨੂੰ ਪਟਾਖਿਆਂ ਨੂੰ ਛੱਡ ਕੇ ਸਾਨੂੰ ਪੌਦੇ ਲਗਾ ਕੇ ਗ੍ਰੀਨ ਦੀਵਾਲੀ ਤੇ ਕਲੀਨ ਦੀਵਾਲੀ ਮਨਾਉਣੀ ਚਾਹੀਦੀ ਹੈ। ਆਓ ਸਾਰੇ ਅਸੀਂ ਇਹ ਪ੍ਰਣ ਕਰੀਏ ਕਿ ਅਸੀਂ ਇੱਕ ਇੱਕ ਬੂਟਾ ਆਪਣੇ ਨਾਂ ਦਾ, ਆਪਣੇ ਪਰਿਵਾਰ ਦੇ ਨਾਂ ਦਾ, ਸਾਰੇ ਸਮਾਜ ਦੇ ਲਈ, ਮਨੁੱਖਤਾ ਦੇ ਲਈ ਜ਼ਰੂਰ ਲਗਾਈਏ। ਧੰਨਵਾਦ।
ਹੁਣ ਅਸੀਂ ਤੁਹਾਡੀ ਗੱਲ ਕਰਵਾਉਂਦੇ ਹਾਂ ਅਸ਼ੋਕ ਸਿੰਗਲਾ ਜੀ ਨਾਲ, ਜੋ ਕਿ ਬਹੁਤ ਹੀ ਨੇਕ ਉਪਰਾਲੇ ਕਰਦੇ ਰਹਿੰਦੇ ਹਨ ਤੇ ਹੁਣ ਤੁਹਾਨੂੰ ਇਹ ਮੈਸੇਜ ਦੇਣਗੇ ਇਸ ਮੌਕੇ ਦੀਵਾਲੀ ਦੇ ਸ਼ੁਭ ਦਿਹਾੜੇ ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹਨ।
ਸਭ ਨੂੰ ਸਤਿ ਸ੍ਰੀ ਅਕਾਲ, ਰਾਮ ਰਾਮ, ਵਾਹਿਗੁਰੂ, ਅੱਲਾ। ਮੈਂ ਮਲੇਰਕੋਟਲਾ ਦਾ ਵਸਨੀਕ, ਇੱਥੇ ਦਾ ਰਹਿਣ ਵਾਲਾ, ਸਾਰੇ ਮਲੇਰਕੋਟਲਾ ਵਾਸੀਆਂ ਨੂੰ ਇੱਕੋ ਹੀ ਸੰਦੇਸ਼ ਦਊਂਗਾ ਕਿ ਜਿੰਨਾ ਹੋ ਸਕੇ ਪਰਿਆਵਰਨ ਨੂੰ ਬਚਾਉਣ ਵਾਸਤੇ ਵੱਧ ਤੋਂ ਵੱਧ ਪੌਦੇ ਲਗਾਓ ਔਰ ਪਰਿਆਵਰਨ ਸ਼ੁੱਧ ਬਣਾਓ, ਜਿਸ ਦੇ ਨਾਲ ਹਰਿਆਲੀ ਤਾਂ ਹੁੰਦੀ ਹੀ ਹੁੰਦੀ ਹੈ, ਆਕਸੀਜਨ ਵੀ ਮਿਲਦੀ ਹੈ ਤੇ ਹੋਰ ਬਹੁਤ ਸਾਰੀ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈ। ਇਹਦੇ ਵਿੱਚ ਬਹੁਤ ਸਾਰੇ ਐਸੇ ਪੌਦੇ ਹੈ ਜਿਹੜੇ ਕਿ ਮਤਲਬ ਦਵਾਈ ਦੇ ਤੌਰ ਤੇ ਕੰਮ ਆਉਂਦੇ ਨੇ, ਆਯੁਰਵੈਦਿਕ ਨੇ, ਬਹੁਤ ਗੁਣਕਾਰੀ ਹੈ। ਵੈਸੇ ਤਾਂ ਭਗਵਾਨ ਨੇ ਜਿਤਨੀ ਵੀ ਬਨਸਪਤੀ ਬਣਾਈ ਹੈ, ਸਾਰੇ 'ਚ ਕੋਈ ਨਾ ਕੋਈ ਗੁਣ ਜ਼ਰੂਰ ਹੈ, ਪਰ ਕੁਝ ਬਨਸਪਤੀਆਂ ਐਸੀਆਂ ਹੈ ਜਿਨ੍ਹਾਂ ਦਾ ਸਾਨੂੰ ਪਤਾ ਹੈ, ਅਸੀਂ ਇਹਨਾਂ ਦਾ ਉਪਯੋਗ ਕਰਕੇ ਬਹੁਤ ਸਾਰੀਆਂ ਬਿਮਾਰੀਆਂ ਤੋਂ ਨਿਜਾਤ ਪਾ ਸਕਦੇ ਹਾਂ। ਧੰਨਵਾਦ। ਜੈ ਭਾਰਤ, ਜੈ ਹਿੰਦ।
ਹਾਂਜੀ, ਹੋਰ ਸਾਥੀ ਸਾਡੇ ਨਾਲ ਜੁੜ ਚੁੱਕੇ ਨੇ, ਕੀ ਮੈਸੇਜ ਦੇਣਾ ਚਾਹੁੰਦੇ ਹਨ, ਉਹ ਵੀ ਅਸੀਂ ਸੁਣਾਂਗੇ।
ਹਾਂਜੀ, ਨਮਸਕਾਰ, ਆਦਾਬ, ਸਭ ਨੂੰ ਸਤਿ ਸ੍ਰੀ ਅਕਾਲ ਤੇ ਦੀਵਾਲੀ ਦੇ ਮੌਕੇ ਤੇ ਸਭ ਨੂੰ ਵਧਾਈਆਂ। ਤੇ ਮੈਂ ਵੀ ਚਾਹੂੰਗਾ ਕਿ ਸਾਰਿਆਂ ਨੂੰ ਪਤਾ ਹੀ ਹੈ ਗ੍ਰੀਨ ਅੱਜ ਕੱਲ੍ਹ ਬਹੁਤ ਇਨਵਾਇਰਨਮੈਂਟ ਕਿੰਨਾ ਖਰਾਬ ਹੋ ਚੁੱਕਿਆ, ਹਰ ਜੰਗਲ ਕੱਟ ਰਹੇ ਆ ਸਾਰੇ, ਇਨਵਾਇਰਨਮੈਂਟ ਪੂਰਾ ਖਰਾਬ ਹੋ ਰਿਹਾ। ਬਹੁਤ ਵਧੀਆ ਉਪਰਾਲਾ ਕਰ ਰਹੇ ਨੇ ਇਹ ਬੂਟੇ ਲਗਾ ਕੇ, ਬਹੁਤ ਹੀ ਵਧੀਆ, ਬਹੁਤ ਮਤਲਬ ਇੱਕ ਤਰ੍ਹਾਂ ਦਾ ਪੁੰਨ ਦਾ ਕੰਮ ਹੈ, ਬਹੁਤ ਬੜਾ ਕੰਮ ਕਰ ਰਹੇ ਨੇ। ਮੈਂ ਇਹਨਾਂ ਨੂੰ ਵਧਾਈ ਦਿੰਦਾ। Thank you.
ਹਾਂਜੀ ਸਰ, ਤੁਸੀਂ ਕੀ ਮੈਸੇਜ ਦਿਓਗੇ ਸਮਾਜ ਦੇ ਅੰਦਰ ਕਿ ਅਸੀਂ, ਹਾਂਜੀ, ਲਾਸਟ ਦੇ ਵਿੱਚ ਅਸੀਂ ਇਹ ਮੈਸੇਜ, ਦੇਖੋ ਤੁਹਾਡੇ ਸਾਹਮਣੇ ਸਾਰੇ ਮਜ਼ਹਬਾਂ ਦੇ, ਸਾਰੇ ਧਰਮਾਂ ਦੇ ਲੋਕ ਸਾਡੇ ਨਾਲ ਜੁੜ ਚੁੱਕੇ ਹਨ। ਇਹ ਦੇਖੋ ਕਿ ਮਲੇਰਕੋਟਲਾ ਦੇ ਅੰਦਰ ਭਾਈਚਾਰੇ ਦੀ ਮਿਸਾਲ ਤੁਹਾਨੂੰ ਮਿਲ ਰਹੀ ਹੈ। ਹਿੰਦੂ, ਮੁਸਲਿਮ, ਸਿੱਖ, ਈਸਾਈ, ਹਰ ਮਜ਼ਹਬ ਦਾ ਬੰਦਾ ਇੱਥੇ ਸਾਡੇ ਨਾਲ ਆ ਕੇ ਇਸ ਨੇਕ ਉਪਰਾਲੇ ਦੇ ਵਿੱਚ ਸਾਡਾ ਸਾਥ ਦੇ ਰਹੇ ਨੇ। ਤੇ ਮੈਂ ਸ਼ਹਿਰ ਵਾਸੀਆਂ ਨੂੰ ਇਹ ਗੁਜ਼ਾਰਿਸ਼ ਕਰਦਾ ਹਾਂ ਕਿ ਤੁਸੀਂ ਕੋਈ ਵੀ ਤਿਉਹਾਰ ਹੋਵੇ, ਚਾਹੇ ਈਦ ਉਲ ਫਿਤਰ ਹੋਵੇ, ਚਾਹੇ ਈਦ ਉਲ ਅਜ਼ਹਾ ਹੋਵੇ, ਚਾਹੇ ਦੀਵਾਲੀ ਹੋਵੇ, ਚਾਹੇ ਕ੍ਰਿਸਮਸ ਡੇ ਹੋਵੇ, ਤਾਂ ਉਸ ਤਿਉਹਾਰਾਂ ਦੇ ਮੌਕੇ ਤੇ ਅਸੀਂ ਜਿੱਥੇ ਹੋਰ ਚੀਜ਼ਾਂ ਸੈਲੀਬ੍ਰੇਟ ਕਰਦੇ ਹਾਂ, ਉਹਨਾਂ ਮੌਕਿਆਂ ਤੇ ਅਸੀਂ ਪੌਦੇ ਲਗਾ ਕੇ ਆਪਣੇ ਇਨਵਾਇਰਨਮੈਂਟ ਨੂੰ ਸੇਵ ਕਰੀਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚਿਆਂ ਨੂੰ ਇਹ ਇਨਵਾਇਰਨਮੈਂਟ ਖੁਸ਼ਹਾਲ ਮਿਲੇ। ਬਹੁਤ ਬਹੁਤ ਸ਼ੁਕਰੀਆ।